ਇਹ ਸਾਹਮਣੇ ਇੱਥੋਂ ਆਪਣੇ ਜੇ ਐਂਡ ਕੇ ਦੀ ਹੱਦ ਸ਼ੁਰੂ ਹੋ ਜਾਂਦੀ ਆ। ਇਹ ਮੇਨ ਇੱਥੋਂ ਪਹਿਲਾ ਹੀ ਜਿਹੜਾ ਪਿੰਡ ਆਉਂਦਾ ਉਹ ਲਖਨਪੁਰ ਆ, ਇੱਥੋਂ ਪੰਜਾਬ ਦੀ ਹੱਦ ਖਤਮ ਹੋ ਜਾਂਦੀ ਆ। ਤੇ ਜਿਹੜਾ ਇਹ ਬਾਈਪਾਸ ਆ, ਇਹ ਪੰਜਾਬ ਨੂੰ ਆਉਣ ਵਾਲਾ ਵਾ, ਜੇ ਐਂਡ ਕੇ ਤੋਂ ਆਉਣ ਵਾਲਾ ਵਾ। ਤੇ ਇਹ ਰੂਟ ਆ ਜਿਹੜਾ ਪੰਜਾਬ ਨੂੰ ਜਾਂਦਾ ਸਿੱਧਾ। ਤੇ ਇਹ ਰੋਡ ਪੂਰਾ ਟੁੱਟ ਗਿਆ, ਪੂਰਾ ਤਬਾਹ ਹੋ ਗਿਆ ਇਹ ਰੋਡ। ਇਹ ਸਾਰਾ ਉਹ ਸਾਹਮਣੇ ਪੂਰਾ ਰੋਡ ਤਬਾਹ ਹੋਏ ਦਾ ਆ ਪੂਰਾ। ਉਹ ਜਿਹੜੇ ਗੇਟ ਜਿਹੜੇ ਟੁੱਟੇ ਦੋ। ਇਹ ਬਿਲਡਿੰਗਾਂ ਇੱਥੇ ਇਦਾਂ ਦੀ ਬਿਲਡਿੰਗ ਸੀ, ਇੱਥੇ ਵੀ ਪੂਰੀ ਦੀ ਪੂਰੀ ਵਿੱਚ ਡਿੱਗ ਗਈ ਪਾਣੀ ਦੇ, ਤਬਾਹ ਹੋ ਗਈ ਪੂਰੀ। ਕਹਿੰਦੇ ਜਦੋਂ ਡਿੱਗੀ ਆ ਤੇ ਇਦਾਂ ਆਵਾਜ਼ ਆਈ ਜਿੱਦਾਂ ਬੰਬ ਫਟਿਆ ਹੁੰਦਾ। ਇਹ ਮੀਡੀਆ ਵਾਲੇ ਵੀ ਆਏ ਦੇ ਕਵਰ ਕਰਨ। ਇਹ ਦੇਖੋ, ਬੜਾ ਬਹੁਤ ਮੁਸ਼ਕਲ, ਜਿਹਨੂੰ ਕਹਿੰਦੇ ਬਹੁਤ ਜ਼ਿਆਦਾ ਭਿਆਨਕ ਮੰਜ਼ਰ ਸੀ। ਇਹ ਜਿੰਨਾ ਪੁਲ ਆ ਜਿਹੜਾ ਪੁਲ ਆ, ਪੁਲ ਵੀ ਬਹਿ ਗਏ ਦਾ, ਟੁੱਟ ਗਏ ਦਾ ਵਿੱਚੋਂ, ਬੜਾ ਔਖਾ ਹੋਇਆ।